ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਪਿਛਲੀ ਵੀਡੀਓ ਤੁਸੀਂ ਦੇਖ ਰਹੇ ਹੋ ਪਈ ਹੋਏਗੀ, ਇਸ ਤੋਂ ਪਹਿਲਾਂ ਵਾਲੀ ਵੀਡੀਓ, ਉਹਦੇ ਵਿੱਚ ਮੈਂ ਜਿਹੜੀ ਗੱਲ ਕੀਤੀ ਸੀ, ਇੱਕ ਅਮਰੀਕਾ ਦੇ ਕੈਂਸਾਸ ਸਿਟੀ ਦੇ ਵਿੱਚ ਜਿਹੜਾ ਗੁਰੂ ਘਰ ਹੈ ਉਸ ਦੇ ਵਿੱਚ ਸੀ, ਮਿਡ ਵੈਸਟ ਦੇ ਵਿੱਚ ਜਿਹੜਾ ਗੁਰੂ ਘਰ ਹੈ, ਉੱਥੋਂ ਦੇ ਇੱਕ ਰਾਗੀ ਸਿੰਘ ਨੇ ਜਦੋਂ ਕੀਰਤਨ ਕਰ ਰਿਹਾ ਸੀ ਤੇ ਉਸਨੇ ਭਾਵੁਕ ਹੋ ਗਿਆ ਤੇ ਆਪਣੀ ਸਾਰੀ ਗੱਲਬਾਤ ਉਸਨੇ ਦੱਸਤੀ। ਉਹ ਸਾਰੀ ਗੱਲਬਾਤ ਉਹਦੇ ਚ ਪਈ ਹੈ ਕਿ ਸਾਨੂੰ ਅੱਠ ਸੌ ਡਾਲਰ ਮਿਲਦਾ ਹੈ, ਸਾਨੂੰ ਟੋਕਾ ਟਾਕੀ ਹੁੰਦੀ ਹੈ, ਜਿਹੜੇ ਪ੍ਰਧਾਨ ਜਾਂ ਜਿਹੜੇ ਇਹ ਅਹੁਦੇਦਾਰ ਹੁੰਦੇ ਨੇ ਸਿਰਫ ਚੌਧਰ ਦੇ ਭੁੱਖੇ ਨੇ ਤੇ ਇਹਨਾਂ ਦੇ ਕੋਈ ਗੁਰੂ ਘਰ ਨਾਲ ਪਿਆਰ ਨਹੀਂ, ਕੋਈ ਸਿੱਖੀ ਨਾਲ ਪਿਆਰ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਮੈਂ ਤਾਂ ਪੱਕੇ ਤੌਰ ਤੇ ਸਮਝਾ ਰਿਹਾ। ਇਹ ਸਾਰੀ ਗੱਲਬਾਤ ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਤੋਂ ਪਹਿਲਾਂ ਲਈ ਹੈ, ਜਿਹਦੇ ਚ ਉਹਨੇ ਸਾਰੀ ਗੱਲ ਕੀਤੀ ਸੀ। ਤੇ ਇਹ ਗੱਲ ਹੋ ਗਈ, ਤੁਸੀਂ ਤੁਹਾਡੇ ਮਨ 'ਚ ਹੋਏਗਾ ਕਿ ਜੇ ਸਾਰਾ ਕੁਝ ਹੋ ਹੀ ਚੁੱਕਿਆ ਫਿਰ ਮੈਂ ਅੱਜ ਕਿਉਂ ਕਰ ਰਿਹਾ? ਮੈਂ ਅੱਜ ਇਸ ਕਰਕੇ ਕਰ ਰਿਹਾ, ਦੋ ਕਾਰਨ ਉਹਦੇ ਇਸ ਦੇ ਪਿੱਛੇ ਨੇ, ਹੋਰ ਵੀ ਕਈ ਮੁੱਦੇ ਲਵਾਂਗੇ, ਲੇਕਿਨ ਇਹ ਲਵਾਂਗੇ ਸਿੱਖੀ ਦੇ ਨਾਲ ਹੀ ਸੰਬੰਧਿਤ। ਇਹਦੇ 'ਚ ਤਾਂ ਇਹ ਗੱਲ ਹੋਈ ਕਿ ਇਹਦੇ ਪਿੱਛੇ ਤੁਸੀਂ ਜਦੋਂ ਕਮੈਂਟ ਪੜ੍ਹੋਗੇ ਤਾਂ ਉਹਦੇ ਵਿੱਚ ਇੱਕ ਕਮੈਂਟ ਹਰਿਆਣਾ ਤੋਂ ਆਇਆ, ਜਿਹਦੇ 'ਚ ਉਹਨੇ ਕਿਹਾ ਜੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉੱਥੇ ਤਾਂ ਅੱਠ ਸੌ ਡਾਲਰ ਮਿਲਦਾ, ਸਾਡੇ ਤਾਂ ਇੱਕ ਪਾਠੀ ਨੂੰ ਨੌ ਹਜ਼ਾਰ ਰੁਪਇਆ ਮਹੀਨਾ ਹੀ ਮਿਲਦਾ ਹੈ। ਤੇ ਜਿਹੜੀ ਗੱਲ ਪ੍ਰਚਾਰਕਾਂ ਦੀ ਕਰਦੇ ਹੋ ਉਹ ਸਾਨੂੰ ਕਥਾਵਾਚਕ ਨੂੰ ਬਾਰਾਂ ਹਜ਼ਾਰ ਰੁਪਇਆ ਮਿਲਦਾ ਹੈ। ਜਿਹੜੀ ਹਰਿਆਣਾ ਕਮੇਟੀ ਨੂੰ ਕਹੋ ਸਾਡੇ ਬਾਰੇ ਸੋਚਣ ਕੁਛ। ਯਾਨੀ ਇਹ ਜਿਹੜਾ ਹਾਲ ਹੈ ਇਹ ਸਾਰੇ ਕਿਤੇ ਹੀ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਇੱਕ ਚਰਚਾ ਪ੍ਰੋਗਰਾਮ 'ਚ ਮੈਨੂੰ ਇੱਕ ਪੈਨਲਿਸਟ ਨੇ ਦੱਸਿਆ ਸੀ, ਕਹਿੰਦੇ ਜੀ ਤੁਸੀਂ ਜ਼ਿਆਦਾ ਦੱਸੀ ਜਾਂਦੇ ਹੋ। ਮੈਂ ਤਾਂ ਕਿਤੇ ਕਹਿਤਾ ਸੀ ਕਿ ਇਹਨਾਂ ਨੂੰ ਅਠਾਰਾਂ ਵੀਹ ਹਜ਼ਾਰ ਮਿਲਦਾ, ਕਹਿੰਦਾ ਜੀ ਸਾਡੇ ਤਾਂ ਕਿਸੇ ਵੀ ਪਿੰਡ 'ਚ ਦਸ ਹਜ਼ਾਰ ਤੋਂ ਵੱਧ ਨਹੀਂ ਹੈ। ਸੋ ਉੱਥੇ ਫਿਰ ਕਿਵੇਂ ਗੁਜ਼ਾਰਾ? ਦੋ ਗੱਲਾਂ ਹੋ ਜਾਂਦੀਆਂ ਨੇ ਫਿਰ, ਜਾਂ ਤਾਂ ਬੰਦਾ ਫਿਰ ਗੋਲਕ ਚੋਰੀ ਕਰਦਾ, ਹੇਰਾਫੇਰੀ ਕਰਦਾ, ਤੇ ਜਾਂ ਫਿਰ ਉਹ ਹੋਰ ਪ੍ਰਬੰਧ ਕਰਦਾ ਇਨਕਮ ਦਾ। ਇਸ ਤਰ੍ਹਾਂ ਜਿਹੜੀ ਹੈ ਉਹ ਗੱਲ ਉੱਥੇ ਹੋਈ। ਹੁਣ ਇਹਦੇ ਚੋਂ ਜਿਹੜੀ ਫੀਡਬੈਕ ਨਿਕਲ ਰਹੀ ਹੈ ਕਿ ਜਿਹੜੇ ਸਾਡੇ ਪ੍ਰਚਾਰ ਹੋ ਨਹੀਂ ਰਿਹਾ, ਤੇ ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਕ੍ਰਿਸਚਨ ਕਿਉਂ ਬਣ ਰਹੇ ਨੇ, ਈਸਾਈ ਕਿਉਂ ਬਣ ਰਹੇ ਨੇ ਜੀ, ਉਹਦੇ ਪਿੱਛੇ ਕਈ ਗੱਲਾਂ ਨੇ। ਜਾਤ ਪਾਤ ਸਭ ਤੋਂ ਵੱਡਾ ਕਾਰਨ ਮੰਨਿਆ ਜਾ ਸਕਦਾ, ਜਾਂ ਉਹਦੇ ਚ ਆਰਥਿਕ ਕਾਰਨ ਨੇ, ਉਹ ਫਾਇਦਾ ਬੜਾ ਪਹੁੰਚਾਉਂਦੇ ਨੇ। ਜਿਹੜਾ ਬੰਦਾ ਪਟਿਆਲੇ ਦੇ ਵਿੱਚ ਤਿੰਨ ਚਾਰ ਜਿਹੜੇ ਕ੍ਰਿਸਚਨ ਸਕੂਲ ਨੇ, ਜਿਹੜਾ ਬੰਦਾ ਕ੍ਰਿਸਚਨ ਬਣ ਜਾਂਦਾ, ਜਿਹਦੇ ਚ ਐਡਮਿਸ਼ਨ ਲੈਣੀ ਅਦਰਵਾਈਜ਼ ਬਹੁਤ ਔਖੀ ਹੁੰਦੀ ਹੈ, ਪਰ ਉਹਦੇ ਚ ਫ੍ਰੀ ਐਜੂਕੇਸ਼ਨ ਮਿਲਦੀ ਹੈ ਤੇ ਉਹਨਾਂ ਨੂੰ ਫਾਇਦਾ ਹੁੰਦਾ, ਉਹਨਾਂ ਦੇ ਬੱਚੇ ਅਗਲਾ ਆਪਦੇ ਬੱਚੇ ਲਈ ਕ੍ਰਿਸਚਨ ਬਣ ਜਾਂਦਾ। ਤੋ ਉਹ ਆਰਥਿਕ ਹੀ ਤਾਂ ਹੋਊਗੀ ਨਾ, ਇੱਧਰ ਵੀ ਆਰਥਿਕ ਹੈ। ਤੇ ਅੱਜ ਇਹ ਫਿਰ ਕਿਉਂ ਗੱਲ ਹੋ ਰਹੀ ਹੈ ਇਹ ਵੀ ਮੈਂ ਤੁਹਾਨੂੰ ਦੱਸਦਾ। ਅੱਜ ਗੱਲ ਕਰਨ ਦਾ ਕਾਰਨ ਜਿਹੜਾ ਹੈ ਉਹ ਸਨੌਰ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ।
ਸਨੌਰ ਪਟਿਆਲੇ ਦੇ ਲਾਗੇ ਜਿਹੜਾ ਕਸਬਾ ਉਹਦੇ 'ਚ ਬੇਅਦਬੀ ਹੋਈ ਹੈ। ਉਹ ਘਟਨਾ ਕੀ ਹੈ, ਇਹ ਤੇ ਮੈਂ ਗੱਲ ਕਰਦਾ। ਕਾਫੀ ਦਿਨ ਹੋ ਗਏ ਮੈਂ ਤੁਹਾਡੇ ਨਾਲ ਇੱਕ ਜਿਹੜੀ ਗੱਲ ਅਕਸਰ ਮੈਂ ਸਾਂਝੀ ਕਰਦਾ ਹੁੰਦਾ ਸੀ ਕਿ ਇਸ ਟਾਈਮ ਭਾਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਫਿਰ ਮੇਰੇ ਯਾਦ ਆ ਗਿਆ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹਾਂ, ਜਿਹੜੀ ਗੱਲ ਮੈਂ ਕਰ ਰਿਹਾ ਸੀ, ਸਨੌਰ ਕੀ ਵਾਪਰਿਆ? ਸਨੌਰ ਕਿਸੇ ਨੇ ਪਾਠ ਕਰਾਇਆ ਆਪਦੇ ਘਰ, ਤੇ ਜਦੋਂ ਪਾਠ ਕਰਾਉਣੇ ਆ ਤੇ ਉਦੋਂ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬੀੜ ਜਾਂ ਸਰੂਪ ਉਹਨੂੰ ਫਿਰ ਆਪਾਂ ਲੈ ਕੇ ਜਾਂਦੇ ਹਾਂ ਘਰ, ਤੇ ਲੈ ਕੇ ਗਏ ਤੇ ਉੱਥੇ ਜਿਹੜਾ ਪਾਠ ਕਰਨ ਵਾਲੇ ਛੇ ਪਾਠੀ ਹੁੰਦੀ ਹੈ ਡਿਊਟੀ ਕਹਿ ਲਓ, ਡਿਊਟੀ ਕਹਿੰਦੇ ਨੇ ਉਹ, ਤੇ ਉਹ ਉਹਨਾਂ ਦੇ ਵਿੱਚੋਂ ਇੱਕ ਪਾਠੀ ਨੇ, ਸਿਮਰਨਜੀਤ ਸਿੰਘ ਹੈ ਸ਼ਾਇਦ ਉਹਦਾ ਨਾਮ, ਉਹ ਬੇਅਦਬੀ ਤਾਂ ਪਤਾ ਕਿਵੇਂ ਲੱਗਿਆ? ਤੇ ਜਦੋਂ ਲੈ ਕੇ ਆ ਰਹੇ ਸੀ ਨਾ ਸਰੂਪ, ਤਾਂ ਉਦੋਂ ਦੇਖ ਲਿਆ ਰੁਮਾਲੇ ਦੇ ਨੀਚੇ ਅੰਗ, ਤੇ ਰੌਲਾ ਪੈ ਗਿਆ ਇਹ ਕੀ ਹੋਇਆ। ਪੁੱਛ ਪੜਤਾਲ ਹੋਈ ਤੇ ਪੁੱਛ ਪੜਤਾਲ ਦਾ ਉੱਥੋਂ ਦੇ ਐਗਜ਼ੈਕਟਿਵ ਮੈਂਬਰ ਵੀ ਨੇ ਸਰਜੀਤ ਸਿੰਘ ਗੜ੍ਹੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਉੱਥੇ ਪਹੁੰਚੇ ਹੋਏ ਸੀ। ਤੇ ਰੌਲਾ ਰੱਪਾ ਜਦੋਂ ਪਿਆ ਵੀ ਇਹ ਬੇਅਦਬੀ ਕਿਵੇਂ ਹੋ ਗਈ ਜੀ, ਤਾਂ ਬੰਦਾ ਮੰਨ ਗਿਆ। ਹੁਣ ਬੰਦਾ ਕਿਉਂ ਮੰਨ, ਜਿਹੜਾ ਉਹ ਮੰਨਿਆ ਮੈਥੋਂ ਗਲਤੀ ਹੋ ਗਈ, ਸਿਮਰਨਜੀਤ ਸਿੰਘ ਪਾਠੀ ਕਹਿੰਦਾ ਮੈਥੋਂ ਗਲਤੀ ਹੋ ਗਈ। ਉਹ ਅਸਲ ਇਹ ਜੇ ਨਾ ਮੰਨਦਾ ਨਾ ਫਿਰ ਤਾਂ ਰੌਲਾ ਹੀ ਹੋਰ ਸੀ। ਫਿਰ ਅਸੀਂ ਅਕਸਰ ਕਹਿ ਦਿੰਦੇ ਹਾਂ ਜੀ ਕੋਈ ਭਈਆ ਕਰ ਗਿਆ ਜੀ, ਕਿਸੇ ਦੀ ਮਾਨਸਿਕ ਹਾਲਤ ਖਰਾਬ ਆ ਜੀ। ਮਾਨਸਿਕ ਹਾਲਤ ਤਾਂ ਇਹਦੀ ਵੀ ਖਰਾਬ ਹੀ ਲੱਗਦੀ ਹੈ, ਉਹ ਘਰ ਦਾ ਕਲੇਸ਼ ਤਾਂ ਇੱਥੇ ਵੀ ਹੈ। ਉਹਨੇ ਦੱਸਤੀ ਸਾਰੀ ਗੱਲ। ਉਹ ਕਹਿੰਦਾ ਜੀ ਅਸਲ ਦੇ ਵਿੱਚ ਮੇਰੇ ਘਰ ਦੇ ਕਹਿੰਦੇ ਨੇ ਕਿ ਤੂੰ ਇਹ ਕੰਮ ਕਰ ਤੇ ਮੈਂ ਨਹੀਂ ਚਾਹੁੰਦਾ। ਹੁਣ ਚਾਹੁੰਦਾ ਕਿਉਂ ਨਹੀਂ? ਉਹੀ ਗੱਲ ਜਿਹੜੀ ਉਹ ਅਮਰੀਕਾ ਵਾਲਾ ਪਾਠੀ ਕਹਿ ਰਿਹਾ ਜਾਂ ਜਿਹੜੇ ਹਰਿਆਣੇ ਵਾਲੇ ਕਹਿ ਰਹੇ ਨੇ, ਇਹਦੇ ਚ ਹੈ ਕੁਛ ਨਹੀਂ। ਮੈਂ ਮਤਲਬ ਹੁਣ ਤੁਸੀਂ ਦੋ ਗੱਲਾਂ ਇਹਦੇ ਚੋਂ ਨਿਕਲਦੀਆਂ ਨੇ ਕਿ ਇੱਕ ਤਾਂ ਇਹ ਕਹਿੰਦਾ ਜੀ ਇਹ ਮੈਂ ਕੰਮ ਨਹੀਂ ਕਰਨਾ ਚਾਹੁੰਦਾ, ਜਿਹੜੀ ਉਹ ਪਾਠ ਨੂੰ ਕੰਮ ਦੱਸਦੇ ਨੇ ਆਮ ਲੋਕਾਂ ਲਈ, ਭਾਵੇਂ ਉਹ ਸ਼ਰਧਾ ਵਾਲੀ ਗੱਲ ਹੋਵੇ, ਲੇਕਿਨ ਜਿਹੜਾ ਬੰਦਾ ਇਹਦੇ ਚ ਪੈ ਜਾਂਦਾ, ਚਾਹੇ ਜਿਹੜਾ ਗੁਰੂ ਘਰ ਦੇ ਜਿੰਨਾ ਨੇੜੇ ਹੈ, ਉਹਦੇ ਲਈ ਉਨੀ ਸ਼ਰਧਾ ਮੇਰੇ ਖਿਆਲ 'ਚ ਸ਼ਾਇਦ ਉਨੀ ਨਹੀਂ ਰਹਿੰਦੀ। ਇਹ ਵੀ ਗੱਲ ਦੇਖਣ ਵਾਲੀ ਹੈ। ਉਹ ਕਹਿੰਦਾ ਜੀ ਮੈਂ ਨਹੀਂ ਕਰਨਾ ਚਾਹੁੰਦਾ ਸੀ, ਇਹ 'ਚ ਹੈ ਕੁਛ ਨਹੀਂ। ਤੋ ਇਹ ਗੱਲ ਬਿਲਕੁਲ ਸਹੀ ਹੈ ਔਰ ਉਹਨਾਂ ਨੂੰ ਬਹੁਤ ਬੁਰੀ ਤਰੀਕੇ ਨਾਲ ਬਿਹੇਵ ਕਰਦੇ ਨੇ, ਇਹ ਵੀ ਗੱਲ ਹੈ। ਭਾਵੇਂ ਕਿ ਮੈਂ ਪਿਛਲੀ ਵੀਡੀਓ 'ਚ ਨਹੀਂ ਦੱਸਿਆ, ਪਰ ਮੈਂ ਤੁਹਾਨੂੰ ਇਹ ਜ਼ਰੂਰ ਦੱਸ ਦਿੰਦਾ, ਇੰਗਲੈਂਡ ਤੋਂ ਮੇਰਾ ਇੱਕ ਮਿੱਤਰ ਆਇਆ, ਉਹ ਮੈਨੂੰ ਕਹਿੰਦਾ ਜੀ ਤੁਹਾਨੂੰ ਮਿਲਾਉਣਾ ਆਪਾਂ ਇੱਥੇ ਦੇ ਗੁਰਦੁਆਰੇ ਦੇ ਪ੍ਰਧਾਨ ਨੇ, ਪਟਿਆਲੇ ਦੇ ਲਾਗੇ, ਪਟਿਆਲੇ ਦੇ ਵਿੱਚ ਹੀ ਕਿਸੇ ਮੁਹੱਲੇ 'ਚ ਸੀ। ਮੈਂ ਚਲਿਆ ਗਿਆ, ਵੱਡਾ ਨਾਮ ਸੀ ਵੈਸੇ ਉਹ ਬੰਦੇ ਦਾ, ਉਹ ਇੱਕ ਵੱਡੇ ਲੀਡਰ ਦੇ ਨਾਲ ਹੁੰਦਾ ਸੀ ਕਿਸੇ ਟਾਈਮ, ਤੇ ਹੁਣ ਤਾਂ ਇਹ ਦੁਨੀਆ 'ਚ ਨਹੀਂ ਰਿਹਾ, ਤਾਂ ਕਰਕੇ ਮੈਂ ਨਾਮ ਨਹੀਂ ਲੈ ਰਿਹਾ। ਤੇ ਉਹ ਗੁਰਦੁਆਰੇ ਦਾ ਵੀ ਪ੍ਰਧਾਨ ਸੀ, ਤੇ ਮੈਂ ਤੇ ਉਹ ਚਲੇ ਗਏ। ਉਹ ਕਹਿੰਦਾ ਚਲੋ ਥੋੜ੍ਹੀ ਤੁਸੀਂ ਇੰਨੇ ਦਿਨਾਂ ਬਾਅਦ ਆਏ, ਸੇਵਾ ਪਾਣੀ ਕਰਦੇ, ਤੇ ਤੁਸੀਂ ਹੈਰਾਨ ਹੋਵੋਗੇ, ਸੇਵਾ ਪਾਣੀ ਲਈ ਡਿਊਟੀ।
ਮਤਲਬ ਜਿਵੇਂ ਘਰੇਲੂ ਨੌਕਰ ਹੁੰਦੇ ਨੇ, ਉਸ ਪਾਠੀ ਦੀ ਲਾਈ ਹੋਈ ਸੀ, ਜਾਂ ਵੀ ਸੋਡਾ ਲੈ ਕੇ ਆ, ਜਾਂ ਪਕੌੜਾ ਪਕੌੜੇ ਲੈ ਕੇ ਆ। ਤੇ ਮੈਨੂੰ ਤਾਂ ਬਹੁਤ ਦੁੱਖ ਲੱਗਿਆ ਕਿ ਅਸੀਂ ਇੱਕ ਪਾਸੇ ਇਹਨਾਂ ਤੋਂ- ਇਹਨਾਂ ਦੀ ਡਿਊਟੀ ਲਾਈ ਹੈ ਕਿ ਇਹ ਪਾਠ ਕਰਨ ਤੇ ਪ੍ਰਚਾਰ ਕਰਨ, ਲੋਕਾਂ 'ਚ ਇਹਨਾਂ ਦੀ ਅਹ, ਸਾਡੀ ਗੱਲ ਜਾਵੇ, ਦੂਜੇ ਪਾਸੇ ਅਸੀਂ ਇਹਨਾਂ ਨੂੰ ਸਮਝ ਕੀ ਰਹੇ ਹਾਂ? ਇਹ ਗੱਲ ਤਾਂ ਮੈਂ ਆਪ ਦੇਖੀ ਹੈ ਨਾ ਜਿਹੜੀ ਵਾਪਰੀ ਹੈ। ਤੋ ਇਸ ਕਰਕੇ ਉਹਦੀ ਗੱਲ ਮੈਨੂੰ ਠੀਕ ਲੱਗੀ। ਦੂਜਾ ਮਿਲਦਾ ਕੀ ਹੈ ਅੱਜ ਦੇ ਜ਼ਮਾਨੇ 'ਚ? ਤੁਸੀਂ ਸ- ਦੇਖ ਲਓ ਕਿ ਅੱਠ ਦਸ ਹਜ਼ਾਰ ਨਾਲ ਕੌਣ ਘਰ ਪਾਲੂ? ਇਹਦਾ ਮਤਲਬ ਜਿਹਨੇ ਕੀਤੀ, ਤਰੀਕਾ ਭਾਵੇਂ ਉਹਦਾ ਗਲਤ ਸੀ, ਪਰ ਸੋਚ ਉਹ ਠੀਕ ਰਿਹਾ ਕਿ ਇਹਦੇ 'ਚ ਇਨਕਮ ਨਹੀਂ ਹੈ। ਹੁਣ ਮੈਂ ਇਹ ਸਮਝਦਾ ਕਿ ਇਹਨੂੰ ਥੋੜ੍ਹਾ ਜਿਹਾ ਵਿਚਾਰਨ ਦੀ ਲੋੜ ਹੈ। ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਬਹੁਤ ਗੱਲਾਂ ਕਰਦੇ ਨੇ, ਤਾਂ ਹੁਣ ਤੱਕ ਕੱਲ੍ਹ ਉਹਨਾਂ ਨੇ ਇੱਕ ਗੱਲ ਹੋਰ ਵੀ ਕਰਤੀ ਜਿਹੜੀ ਮੈਂ ਸਮਝਦਾ ਉਹ ਵੀ ਕੋਈ ਜ਼ਿਆਦਾ ਨਹੀਂ, ਉਹਦੇ ਬਾਰੇ ਸੋਚਣ ਦੀ ਲੋੜ ਹੈ। ਉਹ ਕਰਤੀ, ਉਹ ਮੁੰਡਾ ਬੰਦਾ ਵਧੀਆ ਗਾਉਂਦਾ ਹੈ ਜੱਸੀ, ਜਸਵੀਰ ਜੱਸੀ। ਕਹਿੰਦੇ ਜੀ ਇਹਨੇ ਗੁਰੂ ਘਰ ਚ ਕੀਰਤਨ ਕਿਉਂ ਕੀਤਾ? ਇਹ ਤਾਂ ਕਹਿੰਦੇ ਪਤਿਤ ਸਿੱਖ ਹੈ, ਇਹਨੂੰ ਤਾਂ ਮਤਲਬ ਇਹ ਆਗਿਆ ਹੀ ਨਹੀਂ ਹੈ, ਇਹ ਮਰਿਆਦਾ ਦੇ ਖਿਲਾਫ ਹੈ। ਹੁਣ ਬਈ ਹੋ ਸਕਦਾ ਹੈ ਮਰਿਆਦਾ ਦੇ ਖਿਲਾਫ ਹੋਵੇ, ਪਰ ਕਿੰਨੇ ਕੁ ਸਾਡੇ ਵਧੀਆ ਕਲਾਕਾਰ ਨੇ ਜਿਨ੍ਹਾਂ ਨੂੰ ਮਿਊਜ਼ਿਕ ਦਾ ਵੀ ਪਤਾ ਹੈ ਤੇ ਉਹ ਗੁਰਸਿੱਖ ਨੇ, ਸਾਬਤ ਸਰੂਪ ਨੇ, ਦੱਸ ਦਿਓ ਕਿਹੜੇ ਨੇ? ਮੇਰੇ ਤਾਂ ਕੋਈ ਗੇਟ 'ਚ ਆ ਨਹੀਂ ਰਿਹਾ ਤੁਹਾਡੇ। ਇਹਦਾ ਮਤਲਬ ਜੇ ਕੋਈ ਉਹ ਗਾਉਂਦਾ ਹੈ ਜਾਂ ਉਹ ਸਿੱਖੀ ਦੀ ਗੱਲ ਕਰਦਾ ਹੈ ਜਾਂ ਸ਼ਬਦ ਉਹ ਕ- ਜਿਹੜਾ ਰਿਕਾਰਡ ਕਰੂਗਾ ਤਾਂ ਉਹ ਮਰਿਆਦਾ ਤੇ ਉਲਟ ਜਾਊਗਾ। ਅੱਗੇ ਜੀ ਸਾਡੇ ਕੋਲ ਤਾਂ ਜਿਹੜੇ ਸਿੱਖ ਸਾਬਤ ਸਰੂਪ ਦੀ ਗੱਲ ਕਰਦੇ ਹੋ ਜਥੇਦਾਰ ਸਾਹਿਬ, ਤੁਸੀਂ ਇਹ ਦੇਖੋ ਕਿ ਪੰਜ ਵਾਰ ਅੱਜ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਨੀਆਂ ਸੀ, ਡੇਟ ਵਧਾਈ ਗਈ ਤੇ ਗਿਆਰਾਂ ਵਾਲੀ ਸੈਂਸਸ ਤੋਂ ਵੱਧ ਨਹੀਂ ਹੋਏ, ਇਕਵੰਜਾ ਲੱਖ ਹੋਏ, ਉਹਦੇ ਚ ਵੀ ਬੀਬੀਆਂ ਦੀ ਗਿਣਤੀ ਜ਼ਿਆਦਾ, ਜਿਹੜੀ ਬੰਦੇ ਮਿਲਦੇ ਨਹੀਂ। ਤੇ ਇਹਦਾ ਮਤਲਬ ਤਾਂ ਇਹ ਹੋਇਆ ਪਿਆ ਕਿ ਹਾਲਾਤ ਤਾਂ ਇਹ ਬਣੇ ਪਏ ਨੇ ਕਿ ਇਸ ਧਰਤੀ ਤੇ, ਆਹ ਪਿਛਲੀ ਵੀਡੀਓ ਦੇਖ ਲਓ ਇੱਕ ਦੋ ਛੱਡ ਕੇ ਮੇਰੀ ਪਈ ਹੈ, ਅ, ਅੰਕੜਿਆਂ ਨਾਲ ਦੱਸਿਆ ਕਿ ਇਸ ਧਰਤੀ ਤੇ ਕੋਈ ਖਿੱਤਾ ਇਹੋ ਜਿਹਾ ਨਹੀਂ ਆਉਣਾ ਆਉਣ ਵਾਲੇ ਟਾਈਮ 'ਚ ਜਿੱਥੇ ਸਿੱਖਾਂ ਦੀ ਬਹੁ ਗਿਣਤੀ ਹੋਣੀ ਹੈ। ਜ- ਜਾ ਉਧਰ ਰਹੇ, ਅਸੀਂ ਫੇਰ ਉਹਨਾਂ ਨੂੰ, ਅਸੀਂ ਤਰੀਕੇ ਕਿਉਂ ਨਹੀਂ ਲੱਭਦੇ ਕੋਈ? ਅਸੀਂ ਇਹਨਾਂ ਦੇ ਤਰੀਕੇ, ਤੁਸੀਂ ਇਹ ਗੱਲ ਫੈਸਲਾ ਕਰ ਲਿਆ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਕਿ ਕੋਈ ਵੀ ਐਨੀਮੇਸ਼ਨ, ਕੋਈ ਵੀ ਜਿਹੜਾ ਏ ਆਈ ਦੇ ਨਾਲ ਫੋਟੋ ਨਹੀਂ ਬਣੂਗੀ, ਗੁਰੂ ਪਰਿਵਾਰ ਦਾ ਕੋਈ ਜਰਨੈਲ ਯੋਧਾ ਨਹੀਂ ਦਿਖਾਇਆ ਜਾਊ। ਦੇਖੋ ਇਹ ਵੀ ਫੈਸਲਾ ਕਰ ਲਓ ਵੀ ਕਿਹਨੂੰ ਕਿਹਨੂੰ ਨਹੀਂ ਦਿਖਾਉਣਾ। ਮੰਨ ਲਈ ਗੱਲ ਤੁਹਾਡੀ, ਅਸੀਂ ਗੁਰੂ ਸਾਹਿਬਾਨ ਤੋਂ ਮੰਨ ਲਓ, ਗੁਰੂ ਪਰਿਵਾਰ ਵੀ ਮੰਨ ਲਓ, ਈਵਨ ਪੰਜ ਪਿਆਰੇ ਵੀ ਮੰਨ ਲਓ, ਚਲੋ ਕੋਈ ਦੋ ਪੰਜ ਚਾਰ ਯੋਧੇ ਵੀ ਮੰਨ ਲਓ, ਮੰਨ ਲਏ ਨਾ, ਇਹਨਾਂ ਨੂੰ ਨਾ ਦਿਖਾਓ, ਬਾਕੀ ਇਹਨਾਂ ਦੇ ਤਰੀਕੇ ਤਾਂ ਦਿਖਾਏ ਜਾ ਸਕਦੇ ਨੇ। ਇਹਦੇ ਤਰੀਕੇ ਹੁੰਦੇ ਨੇ।
ਮਤਲਬ ਜੇ ਅਸੀਂ ਸਮਝਦੇ ਹਾਂ ਚਲੋ ਘੱਲੂਘਾਰਾ ਦਿਖਾਉਣਾ ਸੀ, ਲੜਾਈ ਐਨੀਮੇਸ਼ਨ ਨਾ ਦਿਖਾਓ, ਤੇ ਲੜਾਈ ਦਿਖਾ ਕੇ ਜਰਨੈਲ ਦੀ ਆਵਾਜ਼ ਨਾਲ ਜਿਹੜੀ ਦਿਖਾਇਆ ਜਾ ਸਕਦਾ, ਰੋਸ਼ਨੀ ਨਾਲ ਗੁਰੂ ਸਾਹਿਬਾਨ ਦਿਖਾਇਆ ਜਾ ਸਕਦਾ। ਜਿਹੜੇ ਮਾਹਰ ਨੇ ਉਹ ਤਰੀਕੇ ਨਾਲ ਦੱਸ ਦੇਣਗੇ ਤੁਹਾਨੂੰ। ਜਿਹੜੀ ਜਿਹੜੀ ਨਵੀਂ ਪੀੜ੍ਹੀ ਹੈ, ਜੇ ਉਸ ਨੂੰ ਜੋੜਨਾ ਆਪਣੇ ਇਤਿਹਾਸ ਨਾਲ, ਇੰਨਾ ਸ਼ਾਨਾ ਮਤਾ ਇਤਿਹਾਸ ਹੋਵੇ ਤੇ ਉਹਨੂੰ ਅਸੀਂ ਦੱਸ ਨਾ ਸਕੀਏ। ਮੈਨੂੰ ਨਹੀਂ ਪਤਾ ਚਾਰ ਸਾਹਿਬਜ਼ਾਦੇ ਜਦੋਂ ਆਈ, ਲੇਕਿਨ ਮੈਂ ਇਹ ਸਮਝਦਾ ਕਿ ਕੈਨੇਡਾ ਦੇ ਵਿੱਚ ਮੇਰਾ ਜਿਹੜਾ ਅੱਠ ਉਦੋਂ ਤੱਕ ਹੈ ਹੀ ਛੋਟਾ ਸੱਤ ਅੱਠ ਸਾਲ ਦਾ ਸੀ, ਮੇਰੇ ਖਿਆਲ ਛੇ ਸੱਤ ਸਾਲ ਦਾ ਸੀ, ਹੁਣ ਨੌ ਸਾਲ ਦਾ ਨੌਵਾਂ ਲੱਗਿਆ। ਮੇਰਾ ਪੋਤਾ ਮੈਨੂੰ ਕਹਿੰਦਾ ਮੈਂ ਦਾਦੂ ਚਾਰ ਸਾਹਿਬ ਦਿਖਾਵਾਂ ਤੈਨੂੰ, ਜਿਹੜੀ ਉਹਨੂੰ ਚਾਰ ਸਾਹਿਬਜ਼ਾਦਿਆਂ ਬਾਰੇ ਉੱਥੋਂ ਪਤਾ ਲੱਗਿਆ, ਨਹੀਂ ਕਦੇ ਨਹੀਂ ਉਹਨੂੰ ਪਤਾ ਲੱਗ, ਕੈਨੇਡਾ ਵਾਲਿਆਂ ਨੂੰ ਕਿੱਥੇ ਪਤਾ ਲੱਗਦਾ। ਔਰ ਮੈਨੂੰ ਦੱਸਿਆ ਗਿਆ ਕਿ ਉਹ ਘੱਟੋ ਘੱਟ ਮਹੀਨੇ 'ਚ ਇੱਕ ਦੋ ਵਾਰੀ ਦੇਖ ਲੈਂਦਾ ਤੇ ਸਿੱਖੀ ਦੀ ਗੱਲ ਕਰਦਾ। ਮੈਂ ਇੱਕ ਦੋ ਵਾਰੀ ਫੋਟੋਆਂ ਪਾਈਆਂ ਸੀ ਤੇ ਮੈਂ ਵੀ ਸਰੌਲ ਰੱਖੂੰ ਦਾਦੂ, ਮੈਂ ਵੀ ਇਹ ਕਰੂੰ, ਮੈਂ ਵੀ ਪੱਗ ਬੰਨ੍ਹ ਲੈਂਦਾ। ਤਾਂ ਉਹ ਕਿੱਥੋਂ ਸਿੱਖਦੇ ਨੇ ਜੀ? ਜੇ ਤੁਸੀਂ ਮਤਲਬ ਇਹ ਕੀ ਕਿਸ ਕਿਸਮ ਦੀ ਸੇਵਾ ਅਸੀਂ ਕਰ ਰਹੇ ਹਾਂ ਤੇ ਫਿਰ ਵੀ ਅਸੀਂ ਕਹਿੰਦੇ ਵੀ ਨਹੀਂ ਹੁੰਦਾ। ਤਾਂ ਇਹ ਬੜਾ ਕੁਛ ਆ। ਹੁਣ ਮਾਨ ਸਾਹਿਬ ਨੂੰ ਮੌਕਾ ਦਿੱਤਾ, ਭਗਵੰਤ ਮਾਨ ਨੂੰ, ਮਤਲਬ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਹੀ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ ਤੇ ਆਪਦੇ ਮੁਤਾਬਕ ਚੱਲਦੀਆਂ ਨੇ ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਮੁਤਾਬਕ ਹੀ ਕੰਮ ਹੁੰਦੇ ਨੇ ਸਾਡੇ ਸਿਆਸਤ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਤਾਂ ਫਿਰ ਉਹਦੇ 'ਚ ਸਵਾਲ ਤਾਂ ਉੱਠਣਗੇ। ਹੁਣ ਭਗਵੰਤ ਮਾਨ ਨੇ ਜਿਹੜੇ ਚਾਰ ਪੰਜ ਮਤੇ ਪੁਰਾਣੇ ਲਿਆਂਦੇ, ਮਤਾ ਨੰਬਰ ਤਿੰਨ ਸੌ ਅਠਾਹਠ, ਚਾਰ ਸੌ ਸੱਠ, ਪਤਾ ਨਹੀਂ ਚਾਰ ਅਠਾਹਠ, ਉਹਦੇ 'ਚ ਜਿਸ ਤਰੀਕੇ ਨਾਲ ਲਿਖਿਆ, ਗੋਬਿੰਦ ਗੋਬਿੰਦ ਸਿੰਘ ਲੌਂਗੋਵਾਲ ਦੇ ਮੂੰਹੋਂ ਮੈਂ ਸੁਣਿਆ, ਜਿਹੜੀ ਉਹ ਗੱਲ ਕਰ ਰਹੇ ਸੀ ਕਿ ਜੇ ਹਰਜਿੰਦਰ ਸਿੰਘ ਧਾਮੀ ਦੀ ਡਿਊਟੀ ਲਾਤੀ ਹੈ ਤੇ ਕਾਨੂੰਨੀ ਕਾਰਵਾਈ ਤੇ ਤੇ ਸੋਲਾਂ ਬੰਦੇ ਜਿਹੜੇ ਜਿਨ੍ਹਾਂ ਤੇ ਐਫ ਆਈ ਆਰ ਲੌਜ ਹੋਈ ਹੈ, ਉਸ ਮਾਮਲੇ ਦੇ ਵਿੱਚ ਇਹ ਗੱਲ ਤਾਂ ਬਿਲਕੁਲ ਕਲੀਅਰ ਹੈ ਕਿ ਪਹਿਲਾਂ ਅਸੀਂ ਚਾਹੁੰਦੇ ਸੀ ਜਾਂ ਜਿਹੜਾ ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ ਪਾਸ ਹੋਇਆ, ਉਹ ਵੀ ਸਰਕਾਰ ਨੇ ਕੀਤਾ ਤੇ ਮਾਨ ਸਾਹਿਬ ਨੂੰ ਮੌਕਾ ਦਿੱਤਾ ਨਾ। ਜੇ ਸਰਕਾਰ ਐਕਟ ਪਾਸ ਕਰ ਸਕਦੀ ਹੈ, ਅੱਜ ਦੀ ਸਰਕਾਰ ਪੁੱਛ ਨਹੀਂ ਸਕਦੀ ਕਿ ਕਿੱਥੇ ਨੇ ਤਿੰਨ ਸੌ ਅਠਾਈ ਸਰੂਪ? ਤੇ ਜਿਹੜੀ ਦੂਜੀ ਪਾਸੇ ਹੈ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ, ਹੁਣ ਤਾਂ ਜਥੇਦਾਰ ਨੇ ਵੀ ਆਪ ਹੀ ਕਹਿਤਾ, ਜਥੇਦਾਰ ਸਾਹਿਬ ਨੇ ਵੀ ਤੁਸੀਂ ਸ਼੍ਰੋਮਣੀ ਕਮੇਟੀ ਪਤਾ ਲਾਵੇ, ਸੰਗਤ ਨੂੰ ਦੱਸੇ, ਆਪਦੇ ਪ੍ਰਚਾਰਕਾਂ ਦੀ ਡਿਊਟੀ ਲਾਵੇ ਕਿ ਗਏ ਕਿੱਥੇ ਨੇ। ਤਾਂ ਇਹ ਕਹਿੰਦੇ ਬੇਅਦਬੀ ਨਹੀਂ ਹੋਈ, ਤੇ ਬੇਅਦਬੀ ਹੋਰ ਕਿਵੇਂ ਹੁੰਦੀ ਹੈ ਜੀ? ਜਦੋਂ ਇਹ ਐਕਟ ਬਣਾਇਆ, ਉਹਦੇ ਵਿੱਚ ਇੱਕ ਫੈਸਲਾ ਹੋਇਆ ਕਿ ਜੀ ਜਿਹੜੇ ਸਰੂਪ ਨੇ ਉਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਛਾਪੂਗੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਛਾਪਦੀ ਹੈ ਤਾਂ ਉਸ ਵੇਲੇ ਇਹਨੂੰ ਲੈ ਕੇ ਜਾਣ ਦਾ ਇਹ ਵਿਧੀ ਵਿਧਾਨ ਵੀ ਬਣਾ ਲੈਂਦੀ ਹੈ ਵੀ ਕਿਵੇਂ ਜਾਣਾ, ਕਿਵੇਂ ਲੈ ਕੇ ਜਾਣੇ ਨੇ, ਕਿੰਨੀ ਭੇਟਾ ਹੋਏਗੀ, ਕਿ ਇਹਨੂੰ ਵੇਚਣਾ ਨਹੀਂ ਕਹਿਣਾ, ਭੇਟਾ ਦੇਣੀ ਹੈ, ਤੇ ਕਿਵੇਂ ਸਤਿਕਾਰ ਨਾਲ ਲੈ ਕੇ ਜਾਣਾ, ਕੌਣ ਕੌਣ ਲੈ ਕੇ ਜਾਊਗਾ, ਇਹ ਸਾਰੀ ਗੱਲ ਸੀ। ਤੇ ਫਿਰ ਜਦੋਂ ਉਹਦੇ ਚ ਐਡਰੈਸ ਲਿਖਣਾ, ਕਰਮਵਾਰ ਲਿਖਣਾ, ਸਾਰਾ ਕੁਝ ਹੈ। ਇਹ ਬਣਿਆ ਨਾ। ਤੇ ਹੁਣ ਜਦੋਂ ਲੈ ਕੇ ਗਏ ਹੋ ਜਿਹੜੇ ਸਰੂਪ ਰਿਕਾਰਡ 'ਚ ਨਹੀਂ, ਉਹਨਾਂ ਨੂੰ ਕਿਵੇਂ ਲੈ ਕੇ ਗਏ? ਉਹ ਬੇਅਦਬੀ ਨਹੀਂ ਹੈ? ਕੀ ਪਤਾ ਤੁਹਾਨੂੰ ਵੀ ਕ- ਉਹ ਅਟੈਚੀ 'ਚ ਪਾ ਕੇ ਉਹ ਕ- ਕੈਨੇਡਾ ਲੈ ਗਿਆ ਹੋਵੇ ਕੋਈ, ਤੇ ਉਹ ਬੇਅਦਬੀ ਨਹੀਂ ਹੈ? ਤੇ ਬੇਅਦਬੀ ਹੋਰ ਕਿਵੇਂ ਹੁੰਦੀ ਹੈ? ਤੋ ਇਹ ਸਾਰਾ ਕੁਝ ਅਸੀਂ ਆਪ ਮੌਕੇ ਦੇ ਰਹੇ ਹਾਂ, ਅਸੀਂ ਆਪਣੀ ਬਦਨਾਮੀ ਆਪ ਕਰ ਰਹੇ ਹਾਂ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਲੋਕਾਂ 'ਚ ਗੱਲ ਜਾਂਦੀ ਹੈ ਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਇਹ ਗੁਰੂ ਸਾਡਾ ਆਪਣਾ, ਅਸੀਂ ਲਿਵਿੰਗ ਗੁਰੂ ਮੰਨਦੇ ਹਾਂ ਇਹਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਤੇ ਦੂਜੇ ਪਾਸੇ ਲਿਵਿੰਗ ਗੁਰੂ ਦੇ ਮਾਮਲੇ 'ਚ ਅਸੀਂ ਇਹ ਕਹੀ ਜਾਂਦੇ ਹਾਂ ਕਿ ਇੱਥੇ ਪੈਸੇ ਦੀ ਹੇਰਾਫੇਰੀ ਹੋਈ ਹੈ, ਇੱਥੇ ਹੋਰ ਕੁਝ ਨਹੀਂ ਹੋਇਆ ਜੀ, ਕਹਿੰਦੇ ਲੈਣ ਦੇਣ 'ਚ ਹੇਰਾਫੇਰੀ ਹੋਈ ਹੈ, ਲਾਲਚ ਬਸ ਹੋ ਗਿਆ ਸੀ। ਚੀਫ ਸੈਕਟਰੀ ਵਰਗਾ ਤਾਂ ਅਹ, ਰੂਪ ਸਿੰਘ ਨੂੰ ਤਾਂ ਹਟਾਇਆ, ਤੇ ਉਹਦੇ 'ਚ ਇਕੱਲੇ ਇਕੱਲੇ ਮਤੇ ਬਾਰੇ ਸੀਏ ਸਤਿੰਦਰ ਸਿੰਘ ਕੋਹਲੀ, ਉਹਦਾ ਕੀ ਕੀਤਾ ਜੀ? ਉਹਦੇ 'ਚ ਸਪਸ਼ਟ ਲਿਖਿਆ ਹੋਇਆ ਸੀ ਕਿ ਇਹ ਤੋਂ ਰਿਕਵਰੀ ਹੋਊਗੀ ਸੱਤ ਦਿਨਾਂ ਦੇ ਅੰਦਰ ਅੰਦਰ। ਕਿਹੜੀ ਰਿਕਵਰੀ ਹੋਊਗੀ ਜੀ? ਅੱਠ ਲੱਖ ਰੁਪਈਆ, ਅੱਠ ਕਰੋੜ ਰੁਪਈਆ ਜਾਂਦਾ ਸੀ। ਉਹ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਤੇ ਸਵਾਲ ਉੱਠ ਰਹੇ ਨੇ, ਤੇ ਸਵਾਲ ਉਠਾਉਣ ਦਾ ਮੌਕਾ ਕੌਣ ਦੇ ਰਿਹਾ ਹੈ, ਇਹਦੀ ਮੈਂ ਗੱਲ ਕਰ ਰਿਹਾ। ਤੇ ਹੁਣ ਇਹ ਵੀ ਉਹ- ਉਹਨਾਂ ਚ ਹੀ ਹੈ। ਜੇ ਜਿੱਥੋਂ ਗੱਲ ਆਪਾਂ ਸ਼ੁਰੂ ਕੀਤੀ ਸੀ ਕਿ ਜੇ ਪਾਠੀ ਸਿੰਘ ਨੂੰ ਅਸੀਂ ਅੱਠ ਦਸ ਹਜ਼ਾਰ ਰੁਪਈਆ ਦੇਵਾਂਗੇ ਜਾਂ ਉਹਨਾਂ ਦੀ ਭੇਟਾ ਜਿਹੜੀ ਹੈ ਕੋਈ ਜ਼ਿਆਦਾ ਨਹੀਂ ਹੋਊਗੀ ਪਾਠੀਆਂ ਦੀ ਜਦੋਂ ਪਾਠ ਕਰਦੇ ਨੇ ਜਾਂ ਕੀਰਤਨੀ ਸਿੰਘਾਂ ਦੇ ਮਾਮਲੇ ਦੇ ਵਿੱਚ, ਤਾਂ ਉਹ ਇਸ ਤਰ੍ਹਾਂ ਹੀ ਹੋਊਗਾ। ਆਉਣ ਵਾਲੇ ਟਾਈਮ ਦੇ ਵਿੱਚ ਸਿੱਖਾਂ ਨੂੰ ਇਹਦੇ ਬਾਰੇ ਸੋਚਣ ਦੀ ਲੋੜ ਹੈ ਕਿ ਅਸੀਂ ਇਹਨਾਂ ਦਾ ਸਤਿਕਾਰ ਕਿਵੇਂ ਕਾਇਮ ਰੱਖਣਾ ਸਮਾਜ ਦੇ ਵਿੱਚ, ਇਹਨਾਂ ਨੂੰ ਇਸ ਪਾਸੇ ਕਿ ਉਹ ਆਪਦਾ ਪੜ੍ਹਨ, ਸਿੱਖ ਫਿਲਾਸਫੀ, ਸਿੱਖ ਇਤਿਹਾਸ ਬਾਰੇ ਪੜ੍ਹਨ, ਦਲੀਲ ਦੂਜਿਆਂ ਨਾਲ ਜਦੋਂ ਮੁਕਾਬਲਾ ਕਰਨਾ ਉਹਦੇ ਵਿੱਚ ਦਲੀਲ ਆਉਣੀ ਚਾਹੀਦੀ ਹੈ ਤੁਹਾਨੂੰ। ਗੁਰੂ ਬਾਬਾ ਨਾਨਕ ਨੇ ਸਾਨੂੰ ਕਿਸ ਤਰੀਕੇ ਨਾਲ ਸੰਵਾਦ ਰਚਨਾ ਸਿਖਾਇਆ, ਇਹਨਾਂ ਨੂੰ ਸੰਵਾਦ ਆਉਣਾ ਚਾਹੀਦਾ ਹੈ, ਇਹਨਾਂ ਦੀ ਭਾਸ਼ਾ ਵਧੀਆ ਹੋਣੀ ਚਾਹੀਦੀ ਹੈ, ਦੂਜੇ ਧਰਮਾਂ ਨਾਲ ਕਿਵੇਂ ਸੰਵਾਦ ਕਰਨਾ ਉਹਦੇ ਲਈ ਲੈਂਗੁਏਜ ਜਿਹੜੀ ਹੈ ਵਧੀਆ ਹੋਣੀ ਚਾਹੀਦੀ ਹੈ। ਇਹ ਸਾਰੀਆਂ ਗੱਲਾਂ ਲਈ ਵਧੀਆ ਪੜ੍ਹੇ ਲਿਖੇ ਆਉਣੇ ਚਾਹੀਦੇ ਨੇ, ਤੇ ਜੇ ਪੜ੍ਹੇ ਲਿਖੇ ਹੋਣਗੇ ਉਹ ਪੈਸਾ ਦੇਖਣਗੇ, ਤੇ ਪੈਸਾ ਅਸੀਂ ਦੇ ਨਹੀਂ ਰਹੇ। ਤੋ ਇਸ ਕਰਕੇ ਸਾਨੂੰ ਸੱਚਮੁੱਚ ਹੀ ਜੇ ਕਦੇ ਕਦੇ ਤਾਂ ਮੈਨੂੰ ਹੈਰਾਨੀ ਹੁੰਦੀ ਹੈ ਕਿ ਜਿਹੜਾ ਬੰਦਾ ਵਧੀਆ, ਕਿਉਂਕਿ ਜਿਹੜਾ ਗੁਰਮਤਿ ਸੰਗੀਤ ਡਿਪਾਰਟਮੈਂਟ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਉਹ ਬਿਲਕੁਲ ਸਾਂਝੀ ਕੰਧ ਸੀ ਸਾਡੀ ਪੱਤਰਕਾਰੀ ਦੀ, ਔਰ ਡਾਕਟਰ ਗੁਰਨਾਮ ਸਿੰਘ ਨੇ ਬੜੀ ਮਿਹਨਤ ਕੀਤੀ ਸੀ ਉਹਤੇ ਉਹਨੂੰ ਬਣਾਉਣ ਦੇ ਲਈ। ਤੇ ਮੈਂ ਦੇਖਦਾ ਸੀ ਕਿ ਇੰਨੀ ਮਿਹਨਤ, ਇੰਨਾ ਰਿਆਜ਼ ਕਰਨਾ ਪੈਂਦਾ ਹੈ, ਤੇ ਜੇ ਇੰਨਾ ਰਿਆਜ਼ ਤੋਂ ਬਾਅਦ ਜੇ ਅਸੀਂ ਕੀਰਤਨੀਆਂ ਦੀ ਕੋਈ ਇੱਜ਼ਤ ਨਹੀਂ ਜਾਂ ਉਹਦੀ ਜਾਂ ਉਹਨਾਂ ਨੂੰ ਆਰਥਿਕ ਤੌਰ ਤੇ ਉਹਨਾਂ ਨੂੰ ਸਹੀ ਨਹੀਂ ਦਿੰਦੇ, ਤੇ ਫਿਰ ਤਾਂ ਧੱਕਾ ਹੀ ਹੈ ਨਾ। ਤੇ ਦੂਜੇ ਪਾਸੇ ਜਿਹੜਾ ਬੰਦਾ ਕੁਛ ਨਹੀਂ ਜਾਣਦਾ, ਬਸ ਸਟੇਜ ਤੇ ਨੱਚ ਟੱਪ ਲੈਂਦਾ, ਨਸ਼ਿਆਂ ਦੇ ਗਾਣੇ ਗਾ ਲਏ, ਹਥਿਆਰਾਂ ਦੇ ਗਾ ਤੇ, ਤੇ ਅੱਧ ਨੰਗੀਆਂ ਕੁੜੀਆਂ ਨਾਲ ਜੰਪ ਮਾਰ ਲਿਆ, ਇੱਧਰ ਕਰ ਲਿਆ, ਉੱਧਰ ਕਰ ਲਿਆ, ਭੰਗੜਾ ਵੀ ਨਹੀਂ ਸਹੀ, ਮਤਲਬ ਨੱਚਣਾ ਟੱਪਣਾ ਹੀ ਜਿਹਨੂੰ ਕਹਿੰਦੇ ਨੇ, ਉਹਨੂੰ ਅਸੀਂ ਲੱਖਾਂ ਰੁਪਏ ਦੇ ਦਿੰਦੇ ਹਾਂ। ਤੇ ਜਿਨ੍ਹਾਂ ਨੂੰ ਤ- ਉਸੇ ਵਿਆਹ ਦੇ ਵਿੱਚ ਜਿਹਨੂੰ ਅਸੀਂ ਅੱਠ ਦਸ ਲੱਖ ਰੁਪਏ ਦੇ ਕੇ ਖਾੜਾ ਲਵਾਉਣੇ ਆ, ਉਸੇ ਵਿਆਹ ਦੇ ਵਿੱਚ ਆਨੰਦ ਕਾਰਜ ਦੇ ਵਿੱਚ ਜਿਹੜਾ ਰਾਗੀ ਲਾਵਾਂ ਪੜ੍ਹਦਾ, ਕੀਰਤਨ ਕਰਦਾ, ਉਹਨੂੰ ਕਿੰਨੀ ਭੇਟਾ ਦਿੰਦੇ ਆ ਜੀ ਅਸੀਂ? ਕਦੇ ਸੋਚਿਆ? ਵੱਧ ਤੋਂ ਵੱਧ ਜੇ ਕੋਈ ਵੱਧ ਤੋਂ ਵੱਧ ਕੋਈ ਗਿਆਰਾਂ ਹਜ਼ਾਰ ਦੇ ਦੂਗਾ ਬਸ। ਕਿਉਂ? ਉਹਨਾਂ ਦਾ ਨਹੀਂ ਕੁਛ ਬਣਦਾ, ਉਹਨਾਂ ਨੇ ਨੀ ਬੱਚੇ ਪਾਲਣੇ। ਤੇ ਮੈਂ ਇਹ ਸਮਝਦਾ ਕਿ ਉਹਨਾਂ ਦਾ ਧਿਆਨ ਰੱਖਣਾ ਕੌਮ ਦਾ ਫਰਜ਼ ਹੈ, ਤਾਂ ਹੀ ਉਹ ਅੱਗੇ ਲੈ ਕੇ ਜਾਣਗੇ, ਨਹੀਂ ਤਾਂ ਫਿਰ ਆ ਜੋ ਕੁਛ ਬੇਅਦਬੀਆਂ ਦਾ ਸਿਲਸਿਲਾ, ਹੁਣ ਉਹਨੇ ਬੇਅਦਬੀ ਕਰਤੀ, ਸਿਰਫ ਇਸ ਕਰਕੇ ਕਰਤੀ ਕਿ ਮੈਂ ਪਾਠੀ ਨਹੀਂ ਬਣਨਾ ਸੀ, ਮੈਨੂੰ ਘਰਦਿਆਂ ਨੇ ਧੱਕੇ ਨਾਲ ਇੱਧਰ ਪਾਇਆ ਤੇ ਮੇਰੇ ਮ- ਮੈਥੋਂ ਹੋ ਗਈ, ਮੈਥੋਂ ਗਲਤੀ ਹੋਈ, ਕੀ ਕਰ ਲਓਗੇ ਤੁਸੀਂ? ਉਹ ਆਪ ਮੰਨੀ ਵੀ ਜਾਂਦਾ, ਮੈਥੋਂ ਗਲਤੀ ਹੋ ਗਈ, ਪਤਾ ਨਹੀਂ ਕਿਵੇਂ ਹੋ ਗਈ। ਸੋ ਇਹ ਸਾਰੇ ਸਵਾਲ ਜਿਹੜੇ ਖੜੇ ਹੋਏ ਨੇ ਨਾ ਪਿਛਲੇ ਦਿਨਾਂ 'ਚ, ਇਹ ਤੇ ਬੈਠ ਕੇ ਵਿਚਾਰ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।